ਮਾਨਯੋਗ ਡੀਜੀਪੀ ਪੰਜਾਬ ਸਾਹਿਬ ਅਤੇ ਐਸਐਸਪੀ ਮੁਕਤਸਰ ਸਾਹਿਬ ਸ਼੍ਰੀ ਭਾਗੀਰਥ ਮੀਨਾ ਜੀ ਦੀ ਦਿਸ਼ਾ ਨਿਰਦੇਸ਼ ਹੇਠ ਸਾਡੀ ਸੀਆਈਏ ਮਲੋਟ ਦੀ ਟੀਮ ਨੇ ਇੱਕ ਗਰੋਹ ਤਿੰਨ ਬੰਦਿਆਂ ਦਾ ਕਾਬੂ ਕੀਤਾ, ਜੋ ਕਿ ਦੌਰਾਨੇ ਨਾਕਾਬੰਦੀ ਇਹਨਾਂ ਪਾਸਿਓਂ ਇੱਕ ਮੋਟਰਸਾਈਕਲ ਪਲਸਰ, ਜੋ ਕਿ ਚੋਰੀ ਦਾ ਸੀਗਾ, ਉਹ ਬਰਾਮਦ ਹੋਇਆ ਤੇ ਮੁਕੱਦਮਾ ਨੰਬਰ 105 ਜੇਰ ਧਾਰਾ 303, 317 ਬੀਐਨਐਸ ਇਹ ਮੁਕੱਦਮਾ ਦਰਜ ਕਰਕੇ ਤੇ ਅੱਗੇ ਤਫਤੀਸ਼ ਦੌਰਾਨ ਇਹਨਾਂ ਕੋਲੋਂ ਸੱਤ ਮੋਟਰਸਾਈਕਲ ਹੋਰ, ਟੋਟਲ ਅੱਠ ਚੋਰੀ ਦੇ ਮੋਟਰਸਾਈਕਲ, ਤਿੰਨ ਚੋਰੀ ਦੇ ਮੋਬਾਈਲ ਫੋਨ ਇਹਨਾਂ ਕੋਲੋਂ ਬਰਾਮਦ ਹੋਏ ਨੇ, ਜਿਨ੍ਹਾਂ ਨੂੰ ਅਰੈਸਟ ਕਰਕੇ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕਰਕੇ ਤੇ ਇਹਦੀ ਫਰਦਰ ਪੁੱਛਗਿੱਛ ਕੀਤੀ ਜਾਏਗੀ। ਇਹ ਮਲੋਟ ਦੇ ਵਾਸੀ ਹਨ, ਜ਼ਿਆਦਾ ਮਲੋਟ ਦੇ ਆਸੇ-ਪਾਸੇ ਪਿੰਡਾਂ ਦੇ ਵਾਸੀ ਹਨ। ਇਹਨਾਂ ਦਾ ਨਾਮ ਗੁਰਦਾਸ ਸਿੰਘ ਪੁੱਤਰ ਮੰਗਲ ਸਿੰਘ, ਗੋਸ਼ਵੀਰ ਸਿੰਘ ਪੁੱਤਰ ਜਸਪਾਲ ਸਿੰਘ, ਜਸਪ੍ਰੀਤ ਸਿੰਘ ਪੁੱਤਰ ਗੋਰਾ ਸਿੰਘ, ਵਾਸੀ ਖੂਣਾ ਕਲਾਂ, ਆਬਾਦ ਪਿੰਡ ਮਲੋਟ ਦੇ ਰਹਿਣ ਵਾਲੇ ਨੇ। ਇਹ ਇੱਕ ਅਬੰਡੈਂਟ ਪਲੇਸ ਸੀਗੀ, ਜਿੱਥੇ ਇੱਕ ਅਬੰਡੈਂਟ ਕਮਰਾ ਜਿਹਾ ਸੀਗਾ, ਉਸ 'ਚ ਇਹਨਾਂ ਨੇ ਸੱਤੇ ਮੋਟਰਸਾਈਕਲ ਬੰਦ ਕਰਕੇ ਤੇ ਲੁਕਾ ਕੇ ਰੱਖੇ ਹੋਏ ਸੀ।